ਹਾਂ ਵੀ ਦੋਸਤੋ, inder badshah channel ਤੇ ਤੁਹਾਡਾ ਸਵਾਗਤ ਹੈ ਬਾਈ। ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਆ, ਆਪਾਂ ਅਕਸਰ ਆਪਣੇ ਜਾਨਵਰਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਆ ਵੀ ਇਹ ਮਤਲਬ ਐਦਾਂ ਦੇ ਕੰਮ ਕਰਦੇ ਆ ਜਾਂ ਐ ਸਿਆਣੇ ਆ, ਹਨਾ। ਉਸੇ ਤਰ੍ਹਾਂ ਅੱਜ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਪਣੇ ਜੁਗਨੂ ਦੇ ਪੈਰ ਬਣਵਾਉਂਦੇ ਸੀ। ਅੱਜ ਬਾਈ ਪੈਰ ਬਣਾਉਣ ਵਾਸਤੇ ਆਏ ਹੋਏ ਸੀ ਤੇ ਬਿਲਕੁਲ ਕਿਸੇ ਲਗਾਮ ਤੋਂ, ਬਿਨ ਮੂੰਗੇ ਤੋਂ, ਬਿਨ ਸ਼ੋ ਹੋਲਡਰ ਤੋਂ ਆਰਾਮਦਾਰੀ ਨਾਲ ਖੜੇ ਰਿਹਾ। ਤੇ ਉਸ ਤੋਂ ਬਾਅਦ ਦੇਖੋ ਤੂਫਾਨ ਬਾਈ, ਇਹ ਤਾਂ ਕਹਿੰਦਾ ਤੂੰ ਮੋਢੇ ਤੇ ਸਿਰ ਧਰ ਕੇ ਬਸ ਮੇਰੇ ਮੂਹਰੇ ਖੜਾ ਰਹਿ, ਕੋਈ ਚੱਕਰ ਹੀ ਨਹੀਂ। ਆਹ ਦੇਖੋ, ਐਂ ਖੜਾ ਆਰਾਮਦਾਰੀ ਨਾਲ, ਕੋਈ ਮਸਲਾ ਹੀ ਨਹੀਂ ਵੀ ਮੇਰੇ ਪੈਰ ਬਣਾਈ ਜਾਂਦੇ ਆ, ਠੀਕ ਹੈ। ਤੇ ਬਾਈ ਜੇ ਵੀਡੀਓ ਤੁਹਾਨੂੰ ਇਸ ਤਰ੍ਹਾਂ ਦੀ ਵਧੀਆ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹੋਰ ਵੀ ਭਰਾ ਜਿਹੜੇ ਜਾਨਵਰ ਰੱਖਦੇ ਨੇ, ਹਨਾ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਪਤਾ ਹੈ ਵੀ ਪੈਰ ਬਣਵਾਉਣ ਵੇਲੇ ਜਾਨਵਰ ਕਿੱਦਾਂ ਦਾ ਬਿਹੇਵ ਕਰਦੇ ਆ, ਹਨਾ। ਕੋਈ ਲੱਤਾਂ ਮਾਰਦੇ ਆ ਜੀ, ਕਈ ਜਾਨਵਰਾਂ ਦੇ ਤਾਂ ਮਤਲਬ ਇਹ ਬਾਈ ਦੱਸਦੇ ਸੀ ਪੈਰ ਬਣਾਉਣ ਵਾਲੇ ਵੀ ਸਾਨੂੰ ਟੀਕੇ ਵੀ ਲਾਉਣੇ ਪੈਂਦੇ ਆ, ਮਤਲਬ ਜਿਹੜੇ ਬੇਹੋਸ਼ੀ ਵਾਲੇ। ਤੇ ਕਹਿੰਦੇ ਯਾਰ ਇਹ ਤਾਂ ਕਿਆ ਬਾਤਾਂ ਹੀ ਆ, ਕਮਾਲ ਹੀ ਆ ਵੀ ਇਸ ਤਰ੍ਹਾਂ ਜਾਨਵਰ ਖੜ੍ਹਨੇ। ਮਤਲਬ ਅਸੀਂ ਬਹੁਤ ਘੱਟ ਜਾਨਵਰ ਦੇਖਦੇ ਆ ਵੀ ਜਿਹੜੇ ਐਵੇਂ ਖੜ੍ਹ ਜਾਂਦੇ ਆ। ਤੇ ਜੁਗਨੂ ਵੀ ਜਮਾਂ ਜਿਵੇਂ ਕੋਈ ਮਤਲਬ ਸਿਆਣੇ ਜਾਨਵਰ, ਵੱਡੇ ਘੋੜੇ ਕਹੇ ਤੇ ਪੈਰ ਬਣਵਾਉਂਦੇ, ਉਸ ਤਰ੍ਹਾਂ ਖੜ੍ਹਾ ਹੈ। ਬੱਚਿਆਂ ਵਾਲਾ ਬਿਲਕੁਲ ਹੀ ਬਿਹੇਵ ਨਹੀਂ ਬਾਈ। ਛੋਟੇ ਬੱਚਿਆਂ ਦੇ ਤਾਂ ਨਾ ਬਹੁਤ ਕੁਛ ਕਰਨਾ ਪੈਂਦਾ, ਮੂੰਗਾ ਲਾਉਣਾ ਪੈਂਦਾ। ਤੇ ਪਰ ਬਾਈ ਇੱਥੇ ਥੋੜ੍ਹਾ ਵਾਹਿਗੁਰੂ ਦੀ ਕਿਰਪਾ ਨਾਲ ਮਾਣ ਮਹਿਸੂਸ ਜ਼ਰੂਰ ਹੁੰਦਾ ਵੀ ਜਦੋਂ ਆਪਣੇ ਜਾਨਵਰ ਆਪਣੇ ਆਖੇ ਤੋਂ, ਹਨਾ, ਜਿਵੇਂ ਮੈਂ ਕਹੀ ਗਿਆ ਉਵੇਂ ਜੋਕਰ ਖੜ੍ਹੇ ਰਹੇ। ਤੇ ਬਾਈ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।